ਜੀ ਡਾਕਟਰ ਸਾਹਿਬ, ਅ, ਜਿਹੜੀ ਕੋਲਕਾਤਾ ਇੱਕ ਘਟਨਾ ਵਾਪਰੀ ਹੈ ਬੰਗਾਲ ਦੇ ਵਿੱਚ, ਸਾਰੇ ਸਿਵਲ ਹਸਪੀਟਲ ਜੋ ਨੇ ਜਾਂ ਸਰਕਾਰੀ ਸੰਸਥਾਵਾਂ ਨੇ ਜਿੱਥੇ ਮੈਡੀਕਲ ਸੁਵਿਧਾ ਦਿੱਤੀ ਜਾਂਦੀ ਹੈ, ਕਿ ਸਾਰੇ ਹੀ ਅੱਜ ਸਟ੍ਰਾਈਕ ਤੇ ਨੇ?
ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਸਵਾਤੀ, ਸਿਵਲ ਹਸਪੀਟਲ HOSHIARPUR ਤੋਂ। ਜਿਸ ਤਰ੍ਹਾਂ ਕਿ ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਇਹ ਦਰਦਨਾਕ ਘਟਨਾ ਜਿਹੜੀ ਕੋਲਕਾਤਾ 'ਚ ਵਾਪਰੀ ਹੈ, ਇੱਕ ਸਾਡੇ ਟੀਬੀ ਐਂਡ ਚੈਸਟ ਦੇ ਸੈਕਿੰਡ ਈਅਰ ਦੇ ਸਟੂਡੈਂਟ ਸੀਗੇ, ਜਿਨ੍ਹਾਂ ਨਾਲ ਕਿ ਇਹ ਘਟਨਾ ਉੱਥੇ ਸੈਮੀਨਾਰ ਰੂਮ ਦੇ ਵਿੱਚ ਹੋਈ, ਜੋ ਕਿ ਬਹੁਤ ਗਲਤ ਚੀਜ਼ ਹੈਗੀ ਹੈ। ਤੇ ਇਹ ਸਾਰੇ ਜਿਹੜੇ ਆਲ ਓਵਰ ਇੰਡੀਆ ਜਿਹੜੇ ਕਿ ਅੱਜ ਸਟ੍ਰਾਈਕ ਤੇ ਹੈਗੇ ਆ, ਸਰਕਾਰੀ ਹਸਪੀਟਲਸ ਦੇ ਵਿੱਚ ਓਪੀਡੀਜ਼ ਬੰਦ ਰਹਿਣਗੀਆਂ, ਬਟ ਐਮਰਜੈਂਸੀ ਸਰਵਿਸਿਜ਼ ਸਾਰੀਆਂ ਚੱਲ ਰਹੀਆਂ ਹੈਗੀਆਂ, ਜਿਨ੍ਹਾਂ 'ਚ ਕਿ ਐਮਰਜੈਂਸੀ ਇਨ ਇਟਸੈਲਫ ਔਰ ਸਾਡੇ ਲੇਬਰ ਰੂਮ ਲੇਬਰ ਰੂਮ ਦਾ ਓਟੀ ਚੱਲੇਗਾ, ਡਾਇਲਿਸਿਸ ਚੱਲ ਰਿਹਾ। ਅਦਰਵਾਈਜ਼ ਇਲੈਕਟਿਵ ਸਰਜਰੀਜ਼ ਸਾਰੀਆਂ ਬੰਦ ਕਰਤੀਆਂ ਗਈਆਂ।
ਜਿਹੜੇ ਮੈਡਮ ਕੋਈ ਮੁਹੱਲਾ ਕਲੀਨਿਕ ਖੁੱਲ੍ਹੇ ਨੇ ਜਾਂ ਹੋਰ ਡਿਸਪੈਂਸਰੀਜ਼ ਨੇ ਪਿੰਡਾਂ ਦੇ ਵਿੱਚ ਵੀ, ਉਹਨਾਂ ਦਾ ਵੀ ਸਿਸਟਮ ਬੰਦ
ਨਹੀਂ, ਉਹਨਾਂ ਨੂੰ ਵੀ ਕਾਲ ਦੇ ਵਿੱਚ ਹੀ ਐਡ ਕੀਤਾ ਗਿਆ ਹੈ ਕਿ ਉਹ ਵੀ ਆਪਣੀਆਂ ਓਪੀਡੀਜ਼ ਜਿਹੜੀਆਂ ਹੈਗੀਆਂ ਬੰਦ ਰੱਖਣਗੇ।
ਡਾਕਟਰ ਸਾਹਿਬ, ਕੀ ਕਾਰਨ ਹੈ ਕਿ ਬਾਰ-ਬਾਰ ਡਾਕਟਰ ਪੇਸ਼ੇ ਤੇ ਅਟੈਕ ਹੋ ਰਹੇ ਨੇ? ਕਦੀ ਕੋਈ ਘਟਨਾ ਹਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਰ ਜਾਂਦੀ ਹੈ।
ਦੇਖੋ, ਇਸ ਦੇ ਵਿੱਚ ਕਾਰਨ ਆਪਾਂ ਜੇ ਦੇਖੀਏ, ਆਪਾਂ ਜੇ ਕਹਿ ਦਈਏ ਜੀ ਕਿ ਬੱਚੇ ਡਰੱਗ ਐਡਿਕਟਸ ਹੋ ਰਹੇ ਹੈਗੇ ਆ, ਉਹ ਰੇਪ ਕਰ ਰਹੇ ਹੈਗੇ ਆ, ਮਰਡਰ ਕਰ ਰਹੇ ਹੈਗੇ ਆ, ਅਸੀਂ ਬੱਚਿਆਂ ਤੇ ਇਹ ਇਲਜ਼ਾਮ ਨਹੀਂ ਲਗਾ ਸਕਦੇ। ਉਸ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਅੰਦਰ ਝਾਂਕਣਾ ਪਏਗਾ। ਬੱਚੇ ਘਰ ਤੋਂ ਹੀ ਇਹ ਸਿੱਖਦੇ ਹੈਗੇ ਆ। ਜੇ ਆਪਾਂ ਆਪਣੇ ਆਪ ਨੂੰ ਸੁਧਾਰੀਏ, ਆਪਣੇ ਘਰ ਦੇ ਹਾਲਾਤ ਨੂੰ ਦੇਖੀਏ, ਆਪਣੀ ਐਜੂਕੇਸ਼ਨ ਸਟੇਟਸ, ਆਪਣੀ ਥਿੰਕਿੰਗ, ਆਪਣੇ ਆਪ ਨੂੰ ਮੈਚੁਰ ਕਰੀਏ, ਤੇ ਸਾਡੇ ਬੱਚਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਦੇ ਵਿੱਚ ਇਹ ਬਦਲਾਅ ਆ ਰਹੇ ਹੈ, ਜਿਹੜੇ ਡਰੱਗਸ ਵੱਲ ਜਾ ਰਹੇ ਹੈ, ਉਹਨਾਂ ਨੂੰ ਅਸੀਂ ਰੋਕ ਸਕਦੇ ਹਾਂ। ਉਹਨਾਂ ਦੀ ਜਿਹੜੀ ਕ੍ਰਿਮੀਨਲ ਥਾਟਸ ਆ ਰਹੇ ਹੈ, ਉਹ ਅਸੀਂ ਰੋਕ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੌੜ ਲੱਗੀ ਹੋਈ ਹੈ ਹਰ ਇੱਕ ਜਗ੍ਹਾ ਤੇ। ਮਾਂ-ਬਾਪ ਦੌੜ ਰਹੇ ਹੈ, ਕਮਾਈ ਲਈ ਦੌੜ ਰਹੇ ਹੈ, ਸਟੇਟਸ ਲਈ ਦੌੜ ਰਹੇ ਹੈ, ਔਰ ਸਾਡੇ ਬੱਚੇ ਜਿਹੜੇ ਹੈਗੇ ਆ, ਇੱਕ ਤੇ ਨਿਊਕਲੀਅਰ ਫੈਮਲੀਜ਼ ਕਰਕੇ ਸਫਰ ਹੋਣੇ ਸ਼ੁਰੂ ਹੋ ਗਏ ਹੈ। ਪਹਿਲਾਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀ ਤੇ ਪਿੱਛੇ ਬੱਚੇ ਸਾਂਭੇ ਜਾਂਦੇ ਸੀ, ਉਹਨਾਂ ਤੇ ਨਜ਼ਰ ਰੱਖੀ ਜਾਂਦੀ ਸੀ। ਅੱਜ ਕੱਲ੍ਹ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ। ਮੈਂ ਤੇ ਇਹੀ ਅਪੀਲ ਕਰਾਂਗੀ ਕਿ ਹਰ ਮਾਂ-ਬਾਪ ਨੂੰ ਔਰ ਹਰ ਦਾਦਾ ਦਾਦੀ, ਨਾਨਾ ਨਾਨੀ ਨੂੰ ਕਿ ਉਹ ਘਰਾਂ ਦੇ ਵਿੱਚ ਆਪਣੇ ਬੱਚਿਆਂ ਤੇ ਧਿਆਨ ਦੇਣ ਤੇ ਉਹਨਾਂ ਨੂੰ ਦੇਖਣ, ਤਾਂ ਜੋ ਕਿ ਉਹ ਇਸ ਮੋੜ ਤੇ ਆ ਕੇ ਨਾ ਖੜੇ ਹੋਣ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਹੋਣੀਆਂ ਸ਼ੁਰੂ ਹੋਣ ਔਰ ਸਾਡੇ ਘਰਾਂ ਦੇ ਵਿੱਚੋਂ ਹੀ ਬੱਚੇ ਮਰਡਰਰਸ ਨਿਕਲਣ ਜਾਂ ਰੇਪਿਸਟ ਨਿਕਲਣ।
ਜਿਹੜੀ ਮੈਡਮ ਅੱਜ ਦੀ ਸਟ੍ਰਾਈਕ ਹੈ, ਕਦੋਂ ਤੱਕ ਚੱਲੇਗੀ ਕਿ ਇੱਕ ਦਿਨ ਦੀ ਸਟ੍ਰਾਈਕ ਹੈ?
ਇਹ ਇੱਕ ਦਿਨ ਦੀ ਸਟ੍ਰਾਈਕ ਹੈਗੀ ਹੈ, ਟੋਕਨ ਸਟ੍ਰਾਈਕ ਹੈਗੀ ਹੈ। ਬਾਕੀ ਕਾਲ ਦੇ ਉੱਪਰ ਡਿਪੈਂਡ ਕਰਦੀ ਹੈ। ਔਰ ਸਾਨੂੰ ਨਿਆਂ ਚਾਹੀਦਾ ਹੈ ਕਿ ਇੱਕ ਡਾਕਟਰ ਜਿਹੜੀ ਹੈ, ਇੱਕ ਲੇਡੀ ਡਾਕਟਰ ਜਿਹੜੀ ਹੈਗੀ ਹੈ, ਘਰੋਂ ਆਂਦੀ ਹੈ, ਪੜ੍ਹ ਪੜ੍ਹਦੀ ਲਿਖਦੀ ਹੈ ਪਹਿਲਾਂ, ਤੇ ਉਹ ਘਰੋਂ ਬਾਹਰ ਨਿਕਲਦੀ ਹੈ, ਪੇਸ਼ੈਂਟਸ ਦੇ ਇਲਾਜ ਲਈ ਉਹ ਜਾਂਦੀ ਹੈ। ਅਗਰ ਉਹ ਕਾਲ ਅਟੈਂਡ ਕਰਕੇ ਜਾਂ ਆਪਣਾ ਕੰਮ ਕਰਕੇ ਕਿਤੇ ਰੈਸਟ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਉੱਥੇ ਉੱਤੇ ਅਟੈਕ ਹੋਏ, ਇਹ ਬਹੁਤ ਮਾੜੀ ਗੱਲ ਹੈ। ਤੇ ਅੱਗੇ ਤੋਂ ਮੈਨੂੰ ਤੇ ਲੱਗਦਾ ਕਿ ਫਿਰ ਇਸ ਹਿਸਾਬ ਨਾਲ ਲੋਕ ਆਪਣੀ ਬੇਟੀਆਂ ਨੂੰ ਇਸ ਲਾਈਨ 'ਚ ਹੀ ਨਹੀਂ ਜਾਣ ਦੇਣਗੇ। ਫਿਰ ਬਾਅਦ ਚੋਂ ਹੌਲੀ ਹੌਲੀ ਜੇ ਇਸ ਤਰ੍ਹਾਂ ਹੀ ਰਿਹਾ ਤੇ ਕਿਸੇ ਵੀ ਲਾਈਨ 'ਚ, ਜਿਸ ਤਰ੍ਹਾਂ ਅਸੀਂ ਪਹਿਲਾਂ ਕਹਿੰਦੇ ਸੀ ਬੇਟੀਆਂ ਨੂੰ ਪੜ੍ਹਾਓ ਤੇ ਸਾਡੇ ਲੋਕ ਅੱਗੇ ਵਧਣਗੇ, ਫਿਰ ਤੇ ਬੇਟੀਆਂ ਦੀ ਪੜ੍ਹਾਈ ਤੇ ਹੀ ਰੋਕ ਲੱਗ ਜਾਏਗੀ। ਜੇ ਬੇਟੀ ਪੜ੍ਹਾਓ ਬੇਟੀ ਬਚਾਓ, ਬੇਟੀ ਪੜ੍ਹਾਓ, ਅਸੀਂ ਬੇਟੀ ਪੜ੍ਹਾ ਲਈ ਪਰ ਬੇਟੀ ਬਚਾ ਨਹੀਂ ਸਕੇ, ਤੇ ਇਸ ਦਾ ਫਾਇਦਾ ਕੀ ਹੋਇਆ?
ਸਰਕਾਰ ਕਿੱਥੋਂ ਤੱਕ ਅ, ਅ, ਜਿਹੜੀ ਅਸਫਲ ਹੋ ਰਹੀ ਹੈ ਇਹਨਾਂ ਚੀਜ਼ ਕਾਰਨਾਂ ਨੂੰ ਲੈ ਕੇ, ਤੇ ਕੀ ਚੀਜ਼ ਮੰਨਦੇ ਹੋ?
ਦੇਖੋ, ਅ, ਸਫਲਤਾ ਤੇ ਤੇ ਹੀ ਮਿਲੇਗੀ, ਮਾਈਂਡਸੈਟ ਚੇਂਜ ਕਰਨਾ ਪਏਗਾ ਸਾਰੀ ਸੁਸਾਇਟੀ ਦਾ। ਸੈਕਿੰਡ, ਸੇਫਗਾਰਡਸ। ਹਰ ਇੱਕ ਨੂੰ ਅਸੀਂ ਇਹ ਕਵਾਂਗੇ ਕਿ ਸੇਫਟੀ ਆਪਣੀ ਲੈ ਕੇ ਸਭ ਤੋਂ ਪਹਿਲਾਂ ਚੱਲਣ, ਆਪਣਾ ਆਲਾ ਦੁਆਲਾ ਦੇਖਣ ਕਿ ਜੇ ਤੇ ਤੁਹਾਨੂੰ ਸ਼ੱਕ ਹੁੰਦਾ ਹੈ ਉਹ ਤਾਂ ਧਿਆਨ ਰੱਖਣ ਔਰ ਐਡਮਿਨਿਸਟ੍ਰੇਸ਼ਨ ਦੇ ਧਿਆਨ ਚ ਲਿਆਉਣ। ਔਰ ਸੀਸੀਟੀਵੀ ਕੈਮਰਾਸ ਤੇ ਅੱਜਕੱਲ ਨਾਰਮਲ ਚੀਜ਼ ਹੋ ਗਈ ਹੈ, ਔਰ ਮੈਂ ਚਾਹਾਂਗੀ ਕਿ ਹਰ ਇੱਕ ਨੂੰ ਇਹ ਮੈਂ ਐਡਵਾਈਸ ਕਰਾਂਗੀ ਕਿ ਹਰ ਨੁੱਕ ਐਂਡ ਕਾਰਨਰ ਜਿਹੜਾ ਸੀਸੀਟੀਵੀ ਕੈਮਰੇ ਨਾਲ ਕਵਰ ਹੋਏ, ਤੇ ਉਹਦੇ ਨਾਲ ਆਪਾਂ ਇਹ ਥੋੜਾ ਜਿਹਾ ਡੈਟਰੈਂਟ ਹੁੰਦਾ ਹੈ ਕੋਈ ਵੀ ਕ੍ਰਾਈਮ ਲਈ ਕਿ ਲੋਕ ਹਟ ਜਾਂਦੇ, ਥੋੜਾ ਪਿੱਛੇ ਹਟ ਜਾਂਦੇ ਆ।